PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਨ ਕੁਮਾਰ ਸ਼ਰਮਾ। ਪਹਾੜਾਂ 'ਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਪੈ ਰਿਹਾ ਹੈ। ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੀ ਸਪੈਸ਼ਲੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਲਗਾਤਾਰ ਬਾਰਿਸ਼ ਦੇ ਕਾਰਨ ਜਿਹੜੇ ਨਦੀਆਂ ਨਾਲੇ ਉਫਾਨ ਤੇ ਨੇ ਤੇ ਉਸੇ ਪਾਣੀ ਦੀ ਮਾਰ ਹੁਣ ਪੰਜਾਬ ਤੇ ਪੈ ਰਹੀ ਹੈ। ਬਿਆਸ ਔਰ ਸਤਲੁਜ ਦੋਵੇਂ ਹੀ ਦਰਿਆ ਆਪਣੇ ਪੂਰੇ ਤਰੀਕੇ ਨਾਲ ਉਫਾਨ ਤੇ ਚੱਲ ਰਹੇ ਨੇ। ਪਰ ਇਸ ਵਕਤ ਅਸੀਂ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ jayantimajri ਪਿੰਡ ਦੀਆਂ ਤਸਵੀਰਾਂ ਨੇ। ਪਾਣੀ ਪੂਰੇ ਤਰੀਕੇ ਦੇ ਨਾਲ ਨਦੀਆਂ ਦੇ ਵਿੱਚੋਂ ਉਫਾਨ ਦੇ ਉੱਤੇ ਆ ਔਰ ਸੜਕਾਂ ਦੇ ਉੱਤੇ ਆ ਚੁੱਕਿਆ। ਜੋ ਪੁਲੀਆਂ ਬਣੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ ਪਹਾੜੀ ਇਲਾਕਿਆਂ ਦੀਆਂ, ਉਹਨਾਂ ਦੇ ਉੱਤੋਂ ਦੀ ਪਾਣੀ ਹੁਣ ਵਹਿਣਾ ਸ਼ੁਰੂ ਹੋ ਗਿਆ। ਇਸ ਇਲਾਕੇ ਦੇ ਵਿੱਚ ਜੇਕਰ ਹੁਣ ਖਤਰਾ ਇਹ ਹੈ ਹੋਰ ਜ਼ਿਆਦਾ ਬਰਸਾਤ ਹੁੰਦੀ ਹੈ ਪਹਾੜਾਂ ਦੇ ਵਿੱਚ ਜਾਂ ਫਿਰ ਇਸ ਇਲਾਕੇ ਦੇ ਵਿੱਚ, ਤਾਂ ਇਸ ਪਿੰਡ ਦਾ jayantimajri ਪਿੰਡ ਦਾ ਸੰਪਰਕ ਬਾਕੀ ਪਿੰਡਾਂ ਦੇ ਨਾਲੋਂ ਟੁੱਟ ਸਕਦਾ ਹੈ। ਆ ਤਸਵੀਰਾਂ ਜ਼ਰਾ ਦੇਖ ਲਓ ਕਿਸ ਤਰੀਕੇ ਦੇ ਨਾਲ ਉਫਾਨ ਦੇ ਉੱਤੇ ਨਦੀਆਂ ਨਾਲੇ ਨੇ ਤੇ ਪਾਣੀ ਹੁਣ ਕਿਵੇਂ ਸੜਕਾਂ ਦੇ ਉੱਤੇ ਆ ਗਿਆ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਹੁਣ ਲੋਕ ਇਸ ਪਾਣੀ ਨੂੰ ਹੀ ਕ੍ਰਾਸ ਕਰ ਰਹੇ ਨੇ, ਆਪਣੀ ਜਾਨ ਨੂੰ ਹਥੇਲੀ ਤੇ ਰੱਖ ਕੇ ਕ੍ਰਾਸ ਕਰ ਰਹੇ ਨੇ। ਪਰ ਫਿਲਹਾਲ ਜੇਕਰ ਕੋਈ ਸੁੱਖ ਦਾ ਸਾਹ ਲੈਣ ਵਾਲੀ ਗੱਲ ਹੈ, ਉਹ ਇਹੀ ਹੈ ਕਿ ਹਲੇ ਉਸ ਲੈਵਲ ਦਾ ਪਾਣੀ ਨਹੀਂ ਆਇਆ ਜੋ ਕਿ ਬਹੁਤ ਜ਼ਿਆਦਾ ਖਤਰਾ ਹੋ ਸਕਦਾ ਸੀ ਔਰ ਲੋਕਾਂ ਨੂੰ ਡੈਮੇਜ ਕਰੇ। ਲੇਕਿਨ ਇਹ ਵੀ ਇੱਕ ਖਤਰੇ ਦੀ ਘੰਟੀ ਹੈ, ਚੇਤਾਵਨੀ ਹੈ। ਜੇਕਰ ਹੋਰ ਆਉਣ ਵਾਲੇ ਚੌਵੀ ਜਾਂ ਛੱਬੀ ਘੰਟਿਆਂ ਦੇ ਵਿੱਚ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਕਾਫੀ ਜ਼ਿਆਦਾ ਖਤਰਾ ਇਸ ਇਲਾਕੇ ਨੂੰ ਵੀ ਹੋ ਸਕਦਾ ਹੈ। ਨਾ ਸਿਰਫ ਇਸ ਇਲਾਕੇ ਨੂੰ ਬਲਕਿ ਤੁਹਾਨੂੰ ਅਸੀਂ ਪੂਰੇ ਪੰਜਾਬ ਦੇ ਵੀ ਹਾਲਾਤ ਦਿਖਾ ਰਹੇ ਹਾਂ, ਭਾਵੇਂ ਉਹ ਸੁਲਤਾਨਪੁਰ ਲੋਧੀ ਦਾ ਇਲਾਕਾ ਹੋਵੇ, ਫਾਜ਼ਿਲਕਾ ਦੇ ਇਲਾਕੇ ਹੋਣ, ਮੰਡ ਦਾ ਏਰੀਆ ਹੋਵੇ, ਮਮਦੋਟ ਦਾ ਇਲਾਕਾ ਹੋਵੇ, ਜਾਂ ਫਿਰ ਹੁਣ ਜਿਹੜਾ ਤੁਹਾਨੂੰ ਮੋਹਾਲੀ ਦੇ ਅਸੀਂ jayantimajri ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪਾਣੀ ਆਪਣੇ ਪੂਰੇ ਉਫਾਨ ਦੇ ਉੱਤੇ ਹੈ। ਲੋਕ ਇਸੇ ਨਦੀ ਨੂੰ ਕ੍ਰਾਸ ਕਰਕੇ ਜਾ ਰਹੇ ਨੇ। ਤੜਕਸਾਰ ਕਾਫੀ ਜ਼ਿਆਦਾ ਪਾਣੀ ਆ ਗਿਆ ਸੀ, ਲੇਕਿਨ ਹੁਣ ਜਿਵੇਂ ਜਿਵੇਂ ਦਿਨ ਢਲ ਰਿਹਾ ਪਾਣੀ ਵੀ ਢਲਣਾ ਸ਼ੁਰੂ ਹੋ ਗਿਆ, ਘਟਣਾ ਸ਼ੁਰੂ ਹੋ ਗਿਆ। ਲੇਕਿਨ ਲੋਕ ਜਿਹੜੇ ਇਸ ਇਲਾਕੇ ਤੋਂ ਜਾਣੂ ਨੇ, ਜਿਹੜੇ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਜੇਕਰ ਹੋਰ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਫਿਰ ਮੁਸ਼ਕਲ ਹਾਲਾਤ ਪੈਦਾ ਹੋ ਸਕਦੇ ਨੇ। ਹੁਣ ਤਾਂ ਇਹ ਵੀ ਹੈ ਕਿ ਹੁਣ ਤਾਂ ਪਾਣੀ ਹੈ ਚੜ੍ਹ ਰਿਹਾ ਔਰ ਉਤਰ ਰਿਹਾ, ਪਰ ਜੇਕਰ ਇਹ ਪਾਣੀ ਥੋੜੀ ਦੇਰ ਹੋਰ ਜ਼ਿਆਦਾ ਰੁਕਦਾ ਫਿਰ ਬਿਮਾਰੀਆਂ ਦੇ ਨਾਲ ਵੀ ਲੋਕਾਂ ਨੂੰ ਦੋ ਚਾਰ ਹੋਣਾ ਪੈ ਸਕਦਾ ਹੈ, ਕਿਉਂਕਿ ਖੜਾ ਪਾਣੀ ਔਰ ਉਸ ਤੋਂ ਬਾਅਦ ਜਦੋਂ ਪਾਣੀ ਨਿਕਲੂਗਾ ਚਿੱਕੜ ਗਾਰਾ ਔਰ ਮਲਬੇ ਦੇ ਨਾਲ ਇਸ ਇਲਾਕੇ ਦੇ ਵਿੱਚ ਹੋਰ ਵੀ ਬਿਮਾਰੀਆਂ ਫੈਲਣ ਦਾ ਖਤਰਾ ਹੋ ਸਕਦਾ ਹੈ। ਤਾਂ ਤਸਵੀਰਾਂ ਇਸ ਵਕਤ ਤੁਹਾਨੂੰ ਅਸੀਂ jayantimajri ਪਿੰਡ ਦੀਆਂ ਹੀ ਦਿਖਾ ਰਹੇ ਹਾਂ। ਪੁਲੀ ਦੇ ਉੱਤੋਂ ਕਿਸ ਤਰੀਕੇ ਦੇ ਨਾਲ ਪਾਣੀ ਪੂਰੇ ਤਰੀਕੇ ਦੇ ਨਾਲ ਓਵਰਫਲੋ ਹੋ ਕੇ ਚੱਲ ਰਿਹਾ ਹੈ, ਲੋਕ ਇਸੇ ਪਾਣੀ ਦੇ ਵਿੱਚੋਂ ਗੁਜ਼ਰ ਰਹੇ ਨੇ। ਉਹਨਾਂ ਬਜ਼ੁਰਗ ਦੇਖ ਲਓ ਕਿਸ ਤਰੀਕੇ ਦੇ ਨਾਲ ਇਸ ਜੋ ਪੁਲੀ ਬਣੀ ਹੋਈ ਹੈ ਉਸ ਦੇ ਉੱਤੋਂ ਲੰਘ ਰਹੇ ਨੇ, ਨਾਲ ਉਸ ਦਾ ਉਹਨਾਂ ਦਾ ਵਾਹਨ ਹੈ ਸਾਈਕਲ, ਤੇ ਕਿਸ ਤਰੀਕੇ ਦੇ ਨਾਲ ਜਾਨ ਹਥੇਲੀ ਦੇ ਵਿੱਚ ਰੱਖੀ ਜਾ ਰਹੀ ਹੈ। ਲੋਕਾਂ ਨੂੰ ਦੇਖਣ ਨੂੰ ਲੱਗਦਾ ਹੋਵੇਗਾ ਕਿ ਨਹੀਂ ਇਹ 'ਚ ਜਾਨ ਹਥੇਲੀ 'ਚ ਰੱਖਣ ਵਾਲੀ ਕੀ ਗੱਲ ਹੈ, ਪਰ ਉਹਨਾਂ ਲੋਕਾਂ ਤੋਂ ਪੁੱਛੋ ਜਿਹੜੇ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਕਦੋਂ ਪਾਣੀ ਇੱਕੋਦਮ ਉਫਾਨ ਦੇ ਉੱਤੇ ਆ ਜਾਵੇ ਤੇ ਹਲੇ ਪੁਲ ਅੱਧਾ ਵੀ ਕ੍ਰਾਸ ਨਾ ਕੀਤਾ ਹੋਵੇ ਤੇ ਨਾਲ ਹੀ ਰੁੜਨਾ ਪੈ ਜਾਵੇ। ਕਿਉਂਕਿ ਅਕਸਰ ਇਹ ਤਸਵੀਰਾਂ ਦੇਖਣ ਨੂੰ ਸਾਹਮਣੇ ਆਉਂਦੀਆਂ ਨੇ, ਲੋਕਾਂ ਨੂੰ ਲੱਗਦਾ ਕਿ ਪਾਣੀ ਘੱਟ ਹੈ, ਲੋਕ ਆਪਣੇ ਵਾਹਨ ਵਿੱਚੋਂ ਲੰਘਾ ਲੈਂਦੇ ਆ, ਲੇਕਿਨ ਇੱਕੋਦਮ ਜਦ ਪਾਣੀ ਆਂਦਾ ਹੈ, ਲਗਾਤਾਰ ਬੜੀ ਤੇਜ਼ੀ ਦੇ ਨਾਲ ਆਂਦਾ ਹੈ, ਉਸ ਵੇਲੇ ਬੈਲੈਂਸ ਬਣਾਉਣਾ ਔਖਾ ਹੋ ਜਾਂਦਾ ਤੇ ਫਿਰ ਲੋਕ ਆਪਣੇ ਵਾਹਨਾਂ ਸਮੇਤ ਇਹਨਾਂ ਪੁਲੀਆਂ ਤੋਂ ਹੀ ਥੱਲੇ ਡਿੱਗ ਜਾਂਦੇ ਨੇ। ਕੁਝ ਦਿਨ ਪਹਿਲਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਵੀ ਸੀ ਕਿ ਇਸ ਤਰੀਕੇ ਦੇ ਨਾਲ ਇੱਕ ਪਿਓ ਔਰ ਧੀ ਜਾ ਰਹੇ ਹੁੰਦੇ ਨੇ ਮੋਟਰਸਾਈਕਲ ਤੇ, ਇਸੇ ਤਰੀਕੇ ਦੀ ਪੁਲੀ ਹੁੰਦੀ ਹੈ, ਪਾਣੀ ਘੱਟ ਹੁੰਦਾ, ਪਰ ਦੇਖਦੇ ਹੀ ਦੇਖਦੇ ਆ ਹਲੇ ਅੱਧ ਵਿੱਚ ਹੀ ਪਿਓ ਧੀ ਜਾਂਦੇ ਆ, ਪਿੱਛੋਂ ਦੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਤੇ ਧੀ ਔਰ ਪਿਓ ਦੋਵੇਂ ਪੁਲੀ ਤੋਂ ਥੱਲੇ ਡਿੱਗ ਪੈਂਦੇ ਨੇ, ਨਦੀ ਦੇ ਵਿੱਚ ਡਿੱਗ ਪੈਂਦੇ ਨੇ। ਤੇ ਇੱਥੇ ਵੀ ਇਹ ਹਾਲਾਤ ਕਿਸੇ ਵੀ ਵੇਲੇ ਬਣ ਸਕਦੇ ਆ, ਕਿਉਂਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ, ਪਹਿਲਾਂ ਵੀ ਇਦਾਂ ਹੀ ਹੁੰਦਾ ਰਹਿੰਦਾ ਅਕਸਰ ਮਾਨਸੂਨ ਦੇ ਸੀਜ਼ਨ ਦੇ ਵਿੱਚ। ਪਰ ਸਾਲ ਦੋ ਹਜ਼ਾਰ ਪੱਚੀ ਦਾ ਜਿਹੜਾ ਮਾਨਸੂਨ ਸੀਜ਼ਨ ਹੈ ਬਿਲਕੁਲ ਰੈਪਲੀਕਾ ਲੱਗਦਾ ਜਿਵੇਂ ਦੋ ਹਜ਼ਾਰ ਤੇਈ ਦਾ ਮਾਨਸੂਨ ਸੀ, ਕਿਉਂਕਿ ਉਸ ਵੇਲੇ ਵੀ ਚੰਗਾ ਮਾਨਸੂਨ ਸੀ, ਇਸ ਵਾਰ ਤਾਂ ਤੇਈ ਦੇ ਨਾਲੋਂ ਵੀ ਜ਼ਿਆਦਾ ਮਾਨਸੂਨ ਇਸ ਵਕਤ ਸਟਰੋਂਗ ਹੈ, ਕਿਉਂਕਿ ਲਗਾਤਾਰ ਬਾਰਿਸ਼ ਹਰ ਜਗ੍ਹਾ ਦੇ ਵਿੱਚ ਆਪਾਂ ਦੇਖੀਏ ਤਾਂ ਜਿੰਨੇ ਐਮਐਮ ਹੁੰਦੀ ਹੈ ਉਸ ਤੋਂ ਆਪਣੇ ਪ੍ਰੀਵੀਅਸ ਰਿਕਾਰਡ ਨੂੰ ਬ੍ਰੇਕ ਕਰਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਪਾਣੀ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ, ਬਰਸਾਤਾਂ 'ਚ ਇਜ਼ਾਫਾ ਹੋ ਰਿਹਾ। ਉੱਤਰ ਭਾਰਤ ਦੇ ਤਿੰਨੇ ਪਹਾੜੀ ਰਾਜੇ, ਭਾਵੇਂ ਉੱਤਰਾਖੰਡ ਹੋਵੇ, ਹਿਮਾਚਲ ਪ੍ਰਦੇਸ਼ ਜਾਂ ਫਿਰ ਜੰਮੂ ਕਸ਼ਮੀਰ, ਤਿੰਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਲੈਂਡਸਲਾਈਡਸ ਹੋ ਰਹੇ ਨੇ, ਬੜੇ ਬੜੀਆਂ ਢਿੱਗਾਂ ਪੱਥਰ ਜਿਹੜੇ ਪੱਥਰ ਨੇ ਉਹ ਪਹਾੜਾਂ ਦੇ ਉੱਤੋਂ ਡਿੱਗ ਰਹੇ ਨੇ ਔਰ ਨਾਲ ਦੀ ਨਾਲ ਲੈਂਡਸਲਾਈਡ ਦਾ ਵੀ ਖਤਰਾ ਬਣਿਆ ਹੋਇਆ ਹੈ। ਕਈ ਸੜਕਾਂ ਦੇ ਵਿੱਚ ਪਾੜ ਪੈ ਚੁੱਕੇ ਨੇ, ਪਹਾੜ ਟੁੱਟ ਰਹੇ ਨੇ, ਦਰਕ ਰਹੇ ਨੇ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਹਰ ਰੋਜ਼ ਕਿਤੇ ਨਾ ਕਿਤੇ ਐਸੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਦੋਂ ਦੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਹੋਈ ਹੈ। ਇਸੇ ਕਰਕੇ ਹਿਮਾਚਲ ਦੇ ਵਿੱਚ ਵੀ ਹੁਣ ਤੱਕ ਜੇਕਰ ਆਪਾਂ ਗੱਲ ਕਰੀਏ ਤਾਂ ਸੌ ਡੇਢ ਸੌ ਤੋਂ ਵੱਧ ਐਸੇ ਇਲਾਕੇ ਨੇ, ਸੌ ਸਵਾ ਸੌ ਤੋਂ ਵੱਧ ਦੇ ਇਲਾਕੇ ਐਸੇ ਨੇ ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ, ਜਿੱਥੇ ਲਗਭਗ ਹਰ ਰੋਜ਼ ਵਾਂਗ ਹੀ ਲੈਂਡਸਲਾਈਡ ਹੋ ਰਿਹਾ ਹੈ, ਉਹਨਾਂ ਰਸਤਿਆਂ ਨੂੰ ਬਲੌਕ ਕੀਤਾ ਜਾ ਰਿਹਾ ਹੈ ਤੇ ਇਸੇ ਕਰਕੇ ਲੋਕਾਂ ਨੂੰ ਸਮੱਸਿਆਵਾਂ ਵੀ ਦਰਪੇਸ਼ ਆ ਰਹੀਆਂ ਨੇ। ਇਸ ਵਕਤ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਕਿ ਹਰ ਸਾਲ ਕਿਸ ਤਰੀਕੇ ਦੇ ਨਾਲ ਲੋਕ ਬੇਹਾਲ ਹੁੰਦੇ ਨੇ। ਸਾਡੇ ਜੋ ਸਹਿਯੋਗੀ ਨੇ ਮਨਜੋਤ ਕੰਗ, ਇਸ ਵਕਤ jayantimajri ਪਿੰਡ ਦੇ ਵਿੱਚ ਨੇ। ਕੁਝ ਸਮਾਂ ਪਹਿਲਾਂ ਉਹਨਾਂ ਨੇ ਉੱਥੋਂ ਤਸਵੀਰਾਂ ਰਿਕਾਰਡ ਕਰਕੇ ਸਾਨੂੰ ਭੇਜੀਆਂ ਸੀ। ਲੇਟੈਸਟ ਤਾਜ਼ਾ ਹਾਲਾਤ ਕੀ ਨੇ, ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ, ਆਓ ਦੇਖਦੇ ਹਾਂ ਆਪਾਂ।
jayantimajri ਪਿੰਡ ਜਿਹੜਾ ਜਿਸ ਜਗ੍ਹਾ ਦੇ ਉੱਪਰ ਇਹ ਪੂਰਾ ਕਾਜ ਬਣਿਆ ਹੋਇਆ, ਪੁਲ ਬਣਿਆ ਹੋਇਆ, ਇਸ ਤੋਂ ਬਾਅਦ ਲਗਭਗ ਅੱਗੇ ਪੰਜ ਤੋਂ ਛੇ ਪਿੰਡ ਜਿਹੜੇ ਹੋਰ ਪੈਂਦੇ ਨੇ। ਪਰ ਇੱਥੋਂ ਦੀ ਸਥਿਤੀ ਜਿਹੜੀ ਹੈ, ਕਿਉਂਕਿ ਇੱਥੇ ਮੈਂ ਜ਼ਿਕਰ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਇਹ ਜਿਹੜਾ ਪੁਲ ਹੈ ਪੂਰਾ ਬਣਿਆ ਸੀਗਾ, ਔਰ ਇੱਥੇ ਜੇਕਰ ਇੰਜੀਨੀਅਰ ਦੀ ਮੰਨੀਏ ਤਾਂ ਲਗਭਗ ਪੰਦਰਾਂ ਸਾਲ ਦੀ ਮਿਆਦ ਹੁੰਦੀ ਹੈ, ਦਸ ਤੋਂ ਪੰਦਰਾਂ ਸਾਲ ਦੀ, ਔਰ ਉਸ ਸਾਲ ਜਿਹੜੀ ਸਰਕਾਰ ਤੋਂ ਬਾਅਦ ਫਿਲਹਾਲ ਕਿਸੇ ਵੱਲੋਂ ਇਸ ਦੀ ਮੁਰੰਮਤ ਨਾ ਤਾਂ ਕਰਵਾਈ ਗਈ ਹੈ ਔਰ ਨਾ ਹੀ ਇਸ ਦੇ ਬਾਰੇ ਕਿਸੇ ਤਰੀਕੇ ਦੇ ਕੋਈ ਕਦਮ ਚੁੱਕੇ ਗਏ ਨੇ, ਕਿਉਂਕਿ ਪਿੰਡ ਵਾਸੀ ਜਿਹੜੇ ਨੇ ਲਗਭਗ ਇੱਥੇ ਜੇਕਰ ਹਰੇਕ ਪਿੰਡ ਦੀ ਆਬਾਦੀ ਦੀ ਵੀ ਗੱਲ ਕਰੀਏ ਤਾਂ ਸੱਤ ਸੌ ਅੱਠ ਸੌ ਆਬਾਦੀ ਜਿਹੜੀ ਇੱਕ ਪਿੰਡ ਦੀ ਹੈ।
ਹੂੰ
ਤਾਂ ਉੱਥੋਂ ਦੀ ਸਥਿਤੀ ਜਿਹੜੀ ਹੈ, ਕਿਉਂਕਿ ਇੱਕ ਪਿੰਡ ਇਹ ਹੈ ਜਿਹੜਾ ਪੁਲ ਇਹ ਹੈ ਜਿੱਥੇ ਅਸੀਂ ਖੜੇ ਹਾਂ, ਇਸ ਤੋਂ ਬਾਅਦ ਲਗਭਗ ਇੱਕ ਡੇਢ ਕਿਲੋਮੀਟਰ ਅੱਗੇ ਇੱਕ ਪਿੰਡ ਹੋਰ ਹੈ ਜਿਸ ਜਗ੍ਹਾ ਦੇ ਉੱਪਰ ਬਿਲਕੁਲ ਪੁਲ ਜਿਹੜਾ ਉਹ ਟੁੱਟ ਚੁੱਕਾ ਹੈ। ਔਰ ਹਾਲਾਂਕਿ ਇਹ ਜਿਹੜੀ ਸਥਿਤੀ ਹੈ ਜਿੱਥੋਂ ਲੋਕ ਗੁਜ਼ਰਦੇ ਨੇ, ਇਹ ਹਾਲਾਤ ਜਿਹੜੇ ਨੇ ਤਸਵੀਰਾਂ ਰਾਹੀਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਹੜਾ ਪਾਣੀ ਜਿਸ ਵਾਲੇ ਪਾਸੇ ਤੋਂ ਆਉਂਦਾ ਹੈ ਤਾਂ ਉਸ ਤੋਂ ਬਾਅਦ ਇਹ ਪੂਰਾ ਰਸਤਾ ਅਗਲੇ ਪਾਸੇ ਤੋਂ ਬਲੌਕ ਹੋ ਜਾਂਦਾ। ਜਿਹੜੇ ਲੋਕ ਆਉਂਦੇ ਨੇ, ਕਿਸੇ ਵਿਦਿਆਰਥੀ ਆਉਂਦੇ ਨੇ ਜਾਂ ਫਿਰ ਕਿਸੇ ਨੇ ਕੰਮ ਕਰਨ ਦੇ ਲਈ ਜਾਣਾ ਹੈ, ਤਾਂ ਪੂਰਾ ਰਸਤਾ ਜਿਹੜਾ ਚੋਕ ਹੋ ਜਾਂਦਾ, ਜਿਹਦੇ ਕਰਕੇ ਇਹ ਦੇਖੋ ਲੋਕ ਜਿਹੜੇ ਨੇ ਹੁਣ ਫਿਲਹਾਲ ਕੋਈ ਸਾਧਨ ਜਿਹੜਾ ਨਹੀਂ ਇੱਥੋਂ ਨਿਕਲ ਰਿਹਾ, ਜਿਸ ਕਰਕੇ ਫਿਰ ਤੋਂ ਲੋਕਾਂ ਨੂੰ ਜਾਂ ਤਾਂ ਪੈਦਲ ਚੱਲ ਕੇ ਜਾਣਾ ਪੈਂਦਾ ਜਾਂ ਕਿਸੇ ਤਰੀਕੇ ਦਾ ਕੋਈ ਮੋਟਰਸਾਈਕਲ ਹੋਵੇ ਜਾਂ ਕੋਈ ਗੱਡੀ ਜਿਹੜੀ ਹੈ ਉਸ ਤੇ ਸਵਾਰ ਹੋ ਕੇ ਲੋਕ ਜਾਣ ਦੇ ਲਈ ਮਜਬੂਰ ਨੇ।
ਹੂੰ
ਔਰ ਹਾਲਾਂਕਿ ਇਹ ਆਪਣੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਹੈ ਉਹ ਵੀ ਰਿਸਕ ਦੇ ਵਿੱਚ ਪਾਉਣ ਦੀ ਜਿਹੜੀ ਹੈ ਕਿਸੇ ਤਰੀਕੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਲੋਕਾਂ ਨੇ ਆਪਣੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਆਪਣੇ ਰੋਜ਼ਾਨਾ ਦੇ ਕੰਮਾਂ ਦੇ ਲਈ ਜਾਣਾ ਹੈ।
ਹੂੰ ਹੂੰ
ਔਰ ਫਿਲਹਾਲ ਲੋਕਾਂ ਵੱਲੋਂ ਇਹ ਵੀ ਜਿਹੜਾ ਰੋਸ ਜ਼ਾਹਰ ਕੀਤਾ ਜਾਂਦਾ ਹੈ ਕਿ ਜਦੋਂ ਪਹਿਲਾਂ ਅਨਮੋਲ ਗਗਨਮਾਨ ਜਿਹੜੇ ਨੇ ਉਹ ਮੰਤਰੀ ਬਣੇ ਸੀਗੇ, ਉਹਨਾਂ ਤੋਂ ਬਾਅਦ ਲਗਾਤਾਰ ਦਾਅਵੇ ਕੀਤੇ ਜਾਂਦੇ ਸੀਗੇ ਕਿ ਅਸੀਂ ਇਹ ਸਭ ਕੁਝ ਜਿਹੜੀ ਸਥਿਤੀ ਹੈ ਉਸ ਨੂੰ ਠੀਕ ਕਰ ਦਿਆਂਗੇ, ਪਰ ਉਸ ਤੋਂ ਬਾਅਦ ਐਮਐਲਏ ਤੋਂ ਬਾਅਦ ਮੰਤਰੀ ਵੀ ਬਣੇ, ਮੰਤਰੀ ਬਣਨ ਤੋਂ ਬਾਅਦ ਵਾਪਸ ਜਿਹੜਾ ਇਸ ਪਿੰਡ ਦੇ ਵਿੱਚ ਆਇਆ ਵੀ ਨਹੀਂ ਗਿਆ।
ਹੂੰ
ਜਿਹੜਾ ਇਹ ਕਿਹਾ ਗਿਆ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਇਹ ਪੂਰੇ ਪਿੰਡ ਦਾ ਮਾਮਲਾ ਜਿਹੜਾ ਹੈ ਉਸ ਨੂੰ ਸੁਲਝਾ ਦਿੱਤਾ ਜਾਵੇਗਾ, ਔਰ ਇਹ ਪੂਰਾ ਤਸਵੀਰ ਜਿਹੜੀ ਹੈ ਰਸਤਾ ਟੁੱਟ ਚੁੱਕਾ ਹੈ ਔਰ ਇਸ ਦੋਨਾਂ ਪਾਸੇ ਤੋਂ ਨਾ ਕਿਸੇ ਤਰੀਕੇ ਦਾ ਕੋਈ ਬਾਰਡਰ ਲਾਈਨ ਹੈ, ਨਾ ਕਿਸੇ ਤਰੀਕੇ ਦਾ ਕੋਈ ਬਾਰਡਰ ਹੈ, ਔਰ ਲੋਕ ਜਿਹੜੇ ਇੱਥੋਂ ਗੁਜ਼ਰ ਵੀ ਰਹੇ ਨੇ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਗੱਲਬਾਤ ਕਰੀਏ।
ਹੂੰ ਬਿਲਕੁਲ।
ਕਿੰਨੇ ਕੁ ਪਿੰਡ ਅੱਗੇ ਹੋਰ ਹੈਗੇ ਨੇ ਜੋ ਸਥਿਤੀ ਜਿਹੜੀ ਬਣੀ ਹੋਈ ਹੈ?
ਬਾਈ ਪੰਜ ਪਿੰਡ ਨੇ ਅੱਗੇ।
ਪੰਜ ਪਿੰਡ ਨੇ। ਇੱਕ ਹੋਰ ਅਗਲੇ ਪਾਸੇ ਇੱਕ ਪੁਲੀ ਹੋਰ ਹੈ, ਉਹ ਤਾਂ ਬਿਲਕੁਲ ਹੀ ਟੁੱਟ ਗਿਆ ਰਸਤਾ, ਫਿਰ ਕਿਵੇਂ ਗੁਜ਼ਰਦੇ ਉਸ ਰਸਤੇ ਰਾਹੀਂ?
ਬਾਬਾ ਜੀ ਰਸਤਾ ਨਾ ਲੱਗਦੀ ਕੱਢਿਆ ਹੋਇਆ, ਸਾਈਡ 'ਚ ਕੱਢਿਆ ਹੋਇਆ, ਲੋਕਾਂ ਨੇ ਆਪਣੇ ਆਪ ਕੱਢਿਆ ਹੋਇਆ ਏ।
ਪਹਿਲਾਂ ਜਿਹੜੇ ਅਨਮੋਲ ਗਗਨਮਾਨ ਇੱਥੇ ਮੰਤਰੀ ਵੀ ਰਹਿ ਚੁੱਕੇ ਨੇ, ਐਮਐਲਏ ਵੀ ਸੀਗੇ, ਉਹ ਪਹਿਲਾਂ ਕਹਿੰਦੇ ਸੀ ਅਸੀਂ ਕਰ ਦਾਂਗੇ, ਹਫ਼ਤੇ 'ਚ ਮਸਲਾ ਹੱਲ ਕਰ ਦਾਂਗੇ, ਕਿਸੇ ਤਰੀਕੇ ਦਾ ਕੋਈ ਮਸਲਾ ਹੱਲ ਹੋਇਆ ਨਹੀਂ ਬਾਅਦ?
ਕੋਈ ਨਹੀਂ ਵੀਰੇ ਇਹ ਮਸਲਾ ਹੱਲ ਹੋਇਆ, ਬਸ ਕਹਿ ਦਿੰਦੇ ਨੇ, ਮੁੜ ਕੇ ਕੋਈ ਨਹੀਂ ਆਉਂਦਾ ਵੀਰ। ਠੀਕ ਹੈ।
ਤੇ ਫਿਰ ਕਿਵੇਂ ਮਤਲਬ ਗੁਜ਼ਾਰਾ ਕਿਵੇਂ ਹੁੰਦਾ, ਬੱਚੇ ਕਿਵੇਂ ਲੈ ਕੇ ਜਾਂਦੇ ਹੋ ਸਕੂਲਾਂ ਨੂੰ, ਨੌਕਰੀਆਂ 'ਚ ਕਿਵੇਂ ਜਾਂਦੇ ਹੋ ਫਿਰ?
ਬਸ ਗੁਜ਼ਾਰਾ ਤਾਂ ਵੀਰ ਬਹੁਤ ਔਖਾ ਏ, ਗੁਜ਼ਾਰਾ ਬਹੁਤ ਔਖਾ ਏ ਆਪਣਾ। ਜਿਸ ਤਰ੍ਹਾਂ ਸਕੂਲ ਹੈ, ਹੁਣ ਬੱਚੇ ਹੈ, ਜਦੋਂ ਨਦੀ ਆ ਜਾਂਦੀ ਹੈ, ਵੈਸੇ ਤਕਰੀਬਨ ਤਕਰੀਬਨ ਹੁਣ ਨਦੀ ਆਏ ਰਹੀ ਹੈ, ਆਪਣਾ ਸਾਉਣ ਮਹੀਨੇ 'ਚ ਨਦੀ ਆਏ ਰਹੀ ਹੈ, ਡੇਲੀ ਆਏ ਰਹੀ ਹੈ। ਫਿਰ ਬੱਚੇ ਤਾਂ ਹੁਣ ਸਕੂਲ ਜਾਂਦੇ ਹੀ ਨਹੀਂ ਹੈਗੇ। ਹਾਂ, ਬੱਚੇ ਨਹੀਂ ਸਕੂਲ ਜਾਂਦੇ ਹੈਗੇ।
ਮਤਲਬ ਉਨੀ ਦੇਰ ਫਿਰ ਸਕੂਲ ਬੰਦ ਰਹਿੰਦਾ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਰਹਿੰਦੀ।
ਹਾਂਜੀ ਹਾਂਜੀ, ਪੰਜੇ ਪਿੰਡਾਂ ਦੀ ਨਾ ਆਪਣੀ, ਜਿਹੜੇ ਉੱਪਰ ਵਾਲੇ ਪੰਜ ਪਿੰਡ ਹੈ, ਇਹ ਗੁੜਾ, ਕਸੋਲੀ, ਕਰੌਂਦੇ ਵਾਲਾ, ਬਗਿੰਡੀ, ਇਹ ਪੰਜ ਪਿੰਡ ਹੈ ਸਾਡੇ ਉੱਪਰ ਦੇ। ਇਹਨਾਂ ਦੇ ਵਿਚਾਰੇ ਬੱਚੇ ਆ ਜਿਹੜੇ, ਉਹ ਪੜ੍ਹਾਈ ਤੋਂ ਬਿਨਾਂ ਹੀ ਰਹਿੰਦੇ ਫਿਰ ਇੱਕ ਮਹੀਨਾ ਤਾਂ ਉਹਨਾਂ ਦੀ ਪੜ੍ਹਾਈ ਹੁੰਦੀ ਨਹੀਂ ਹੈਗੀ ਵੀਰ। ਠੀਕ ਹੈ। ਬਾਕੀ ਜਿਹੜਾ ਸਾਡਾ ਗੁਜ਼ਾਰਾ ਹੈ ਉਹ ਦੁੱਧ ਦੇ ਸਿਰ 'ਤੇ ਹੈਗਾ ਸਾਡਾ ਗੁਜ਼ਾਰਾ ਜਿਹੜਾ ਆ। ਦੋਜੀ ਹੈ, ਫਿਰ ਦੋਜੀ ਵੀਰ ਆਉਂਦੇ ਆ ਜਿਹੜੇ ਆਪਣੇ ਉੱਪਰੋਂ ਆਪਣੇ ਪਿੰਡ ਤੋਂ ਆਉਂਦੇ ਆ ਦੋਜੀ, ਉਹ ਵਿਚਾਰੇ ਫਿਰ ਉਹਨਾਂ ਦਾ ਦੁੱਧ ਖਰਾਬ ਹੋ ਜਾਂਦਾ ਏ। ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸ਼ਾਮ ਟਾਈਮ ਦੀ ਧਾਰ ਕੱਢੀ ਹੁੰਦੀ ਹੈ, ਫਿਰ ਉਹ ਵੀ ਦੁੱਧ ਹੁੰਦਾ, ਸਵੇਰ ਵੇਲੇ ਦਾ ਵੀ ਦੁੱਧ ਹੁੰਦਾ। ਜਿਸ ਤਰ੍ਹਾਂ ਅੱਜ ਨਦੀ ਆ ਗਈ, ਅੱਜ ਨਦੀ ਤੜਕੇ ਦੀ ਆਈ ਹੋਈ ਹੈ, ਦੋ ਢਾਈ ਤਿੰਨ ਵਜੇ ਦੀ ਨਦੀ ਆਈ ਹੋਈ ਹੈ, ਹੁਣ ਜਾ ਕੇ ਉਤਰੀ ਹੈ ਗਿਆਰਾਂ ਕੁ ਗਿਆਰਾਂ ਕੁ ਵਜੇ ਤਕਰੀਬਨ ਤਕਰੀਬਨ ਉਤਰੀ ਹੈ।
ਤੇ ਫਿਰ ਰੋਟੀ ਪਾਣੀ ਦਾ ਮਤਲਬ ਲੋਕੀ ਸਬਜ਼ੀ ਵੇਚਣ ਵਾਲੇ ਜਾਂ ਕੋਈ ਦੂਸਰੇ ਜਿਹੜੇ ਰੋਜ਼ਾਨਾ ਦੀਆਂ ਚੀਜ਼ਾਂ ਤੁਹਾਡੀ ਲੋੜਵੰਦ ਚੀਜ਼ਾਂ ਨੇ, ਉਹ ਕਿਵੇਂ ਪਹੁੰਚਦੀਆਂ ਫਿਰ ਤੁਹਾਡੇ ਤੱਕ?
ਬਹੁਤ ਵੀਰ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਉਹਨਾਂ ਦਾ। ਤਾਂ ਫਿਰ ਜਿਹਦੇ ਕਿਤੇ ਨਦੀ ਨਦੀ ਉਤਰਦੀ ਹੈ ਉਦੋਂ ਵੀ ਲੈ ਕੇ ਆਉਂਦੇ ਨੇ ਵੀਰ।
ਤੇ ਫਿਰ ਸਰਕਾਰ ਤੱਕ ਤੁਸੀਂ ਆਪਣੀ ਮੰਗ, ਕਿਉਂਕਿ ਮੁੱਖ ਮੰਤਰੀ ਦਾ ਨਿਵਾਸ ਕੋਈ ਬਹੁਤਾ ਦੂਰ ਨਹੀਂ ਹੈ, ਵੱਧ ਤੋਂ ਵੱਧ ਤਿੰਨ ਚਾਰ ਕਿਲੋਮੀਟਰ ਹੋਊਗਾ ਮੁੱਖ ਮੰਤਰੀ ਜਿਹੜਾ ਘਰ ਹੈ ਇੱਥੋਂ।
ਹਾਂਜੀ, ਇੱਥੇ ਦੀ ਜਿਹੜੀ ਪੰਚਾਇਤਾਂ ਨੇ ਵੀਰ, ਜਿਸ ਤਰ੍ਹਾਂ ਹੁਣ ਇੱਥੇ ਦੀ ਪੰਜ ਪੰਚਾਇਤਾਂ, ਪੰਜ ਪਿੰਡ ਹੈਗੇ ਨੇ, ਪੰਜੇ ਪੰਚਾਇਤਾਂ ਨੇ ਬਹੁਤ ਜ਼ੋਰ ਲਾਇਆ ਹੋਇਆ, ਮਤਲਬ ਲਿਖ ਲਿਖ ਕੇ ਵੀ ਦੇ ਲਿਆ, ਐਪਲੀਕੇਸ਼ਨਾਂ ਸਭ ਕੁਝ ਦੇ ਲਿਆ, ਮਤਲਬ ਕਹਿ ਦਿੰਦੇ ਨੇ ਕਰਦੇ ਆ ਕਰਦੇ ਆ, ਕਰਦਾ ਕੋਈ ਨਹੀਂ ਹੈਗਾ ਵੀਰ। ਮਤਲਬ ਲਾਰੇ ਹੀ ਲਾਰੇ ਹੀ ਹੈ ਵੀਰ, ਬਸ ਕੋਈ ਨਹੀਂ ਕਰਦਾ। ਹੁਣ ਤੱਕ ਇਹਦੇ ਆਪਣਾ ਇੱਥੇ ਦੇ ਐਮ ਪੀ ਹੈਗੇ ਨੇ ਕੰਗ, ਕੰਗ ਸਾਹਿਬ ਹੈਗੇ ਨੇ, ਮਾਲਵਿੰਦਰ ਕੰਗ ਹੈਗੇ ਨੇ, ਉਹਨਾਂ ਕੋਲ ਵੀ ਆਏ, ਉਹਨਾਂ ਨੇ ਛੇ ਕੁ ਲੱਖ ਰੁਪਏ ਦਿੱਤਾ ਸੀਗਾ ਉਹ ਲਾਣੇ ਵਾਸਤੇ ਵੀ ਜਿਹੜੀ ਮੁਰੰਮਤ ਕਰਾ ਲਓ। ਵੀਰ, ਮੁਰੰਮਤ ਨਾਲ ਇਹਨਾਂ ਦਾ ਹੱਲ ਹੋਣਾ ਨਹੀਂ ਹੈਗਾ।
ਕਿਉਂਕਿ ਇਹ ਸਾਰਾ ਟੁੱਟਾ ਪਿਆ, ਮੁਰੰਮਤ ਕੀ ਹੋਣੀ ਹੈ?
ਜਦੋਂ ਹਾਂ, ਮੁਰੰਮਤ ਨਾਲ ਇਹਦਾ ਹੱਲ ਕੋਈ ਨਹੀਂ ਹੈਗਾ।
ਇਹ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਬਣਿਆ ਸੀ ਇਹ ਪੂਰਾ ਪੁਲ ਜਿਹੜਾ ਰਸਤਾ,
ਹਾਂਜੀ, ਉਦੋਂ ਹੀ ਬਣਿਆ ਸੀਗਾ। ਉਦੋਂ ਸਾਡੇ ਇੱਧਰ ਪਿੰਡਾਂ ਥੋੜ੍ਹਾ ਬਹੁਤਾ ਉੱਧਰ ਵਿਕਾਸ ਵੀ ਜਦੋਂ ਹੋਇਆ ਸੀਗਾ, ਜਦੋਂ ਅਕਾਲੀ, ਹਾਂ, ਉਦੋਂ ਹੀ ਵਿਕਾਸ ਸੀਗਾ।
ਪਰ ਉਸ ਤੋਂ ਬਾਅਦ ਕੋਈ ਮੁਰੰਮਤ ਹੋਈ ਨਹੀਂ। ਉਦੋਂ ਹੀ ਵਿਕਾਸ ਹੋਇਆ ਸੀ,
ਜਦੋਂ ਦੀ ਹੁਣ ਸਰਕਾਰ ਆਈ ਹੈ ਅਨਮੋਲ ਗਗਨ ਮਾਨ ਦੀ, ਇਹਦੇ ਕੋਈ ਵਿਕਾਸ ਨਹੀਂ ਹੋਇਆ ਜੀ,
ਮਤਲਬ ਉਸ ਵੇਲੇ ਤੋਂ ਬਾਅਦ ਵਿਕਾਸ ਹੋਇਆ ਹੀ ਨਹੀਂ, ਕੋਈ ਮੁਰੰਮਤ ਤੱਕ ਨਹੀਂ ਹੋਈ ਜਦੋਂ ਦੀ ਸ਼੍ਰੋਮਣੀ ਅਕਾਲੀ ਦੀ ਸਰਕਾਰ, ਉਸ ਤੋਂ ਬਾਅਦ ਕੁਝ ਨਹੀਂ।
ਕੁਛ ਨਹੀਂ ਹੋਇਆ ਵੀਰੇ, ਬਸ ਇੱਦਾਂ ਦਾ ਇੱਦਾਂ ਹੀ ਪਿਆ ਏ। ਕੋਈ ਨਹੀਂ ਪੁੱਛਦਾ ਹੈਗਾ। ਆਣਗੇ, ਮੈਡਮ ਆਉਂਦੀ ਹੈ, ਬਸ ਕਹਿੰਦੀ ਹੈ, ਗੇੜਾ ਮਾਰ ਜਾਂਦੀ ਹੈ, ਕਹਿੰਦੀ ਮੈਂ ਕਰਦੀ ਹਾਂ ਕਰਦੀ ਹਾਂ, ਬਸ ਕੋਈ ਨਹੀਂ ਕਰਦਾ, ਬਸ ਆਪਣਾ ਚਲੇ ਜਾਂਦੇ ਨੇ ਕਹਿ ਕੇ, ਕੋਈ ਨਹੀਂ ਕਰਦਾ। ਹੁਣ ਤੱਕ ਕੋਈ ਹੱਲ ਹੈਗਾ ਹੀ ਨਹੀਂ ਸਾਡਾ। ਐਪਲੀਕੇਸ਼ਨਾਂ ਦੇ ਦੇ ਕੇ ਵੀ ਥੱਕ ਲਏ, ਸਭ ਕੁਛ ਕਰ ਲਿਆ, ਮੰਤਰੀਆਂ ਤੱਕ ਜਾਏ, ਬਸ ਕਰਦੇ ਆ ਕਰਦੇ ਆ ਕਰਦੇ ਕਰਦੇ ਹੀ ਕਰੀ ਜਾਂਦੇ ਆ।
ਬਿਲਕੁਲ, ਧੰਨਵਾਦ। ਪਰ ਹਾਲਾਤ ਜਿਹੜੇ ਨੇ ਰੁਚੀ ਵੇਖੋ, ਜਿਸ ਤਰੀਕੇ ਦੇ ਨਾਲ ਲੋਕ ਇੱਥੋਂ ਗੁਜ਼ਰਦੇ ਨੇ, ਕਿਉਂਕਿ ਨਦੀ ਜਿਸ ਤਰੀਕੇ ਦੇ ਨਾਲ ਨਦੀ ਦੇ ਵਿੱਚ ਪਾਣੀ ਵਧਿਆ ਤਾਂ ਪੱਧਰ ਵਧਣ ਕਰਕੇ ਜਿੱਥੇ ਆਮ ਲੋਕ ਤਾਂ ਪਰੇਸ਼ਾਨ ਹੁੰਦੇ ਨੇ, ਕਿਉਂਕਿ ਇਹ ਇੱਕ ਰਸਤਾ ਜਿਹੜਾ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਲਗਭਗ ਇੱਥੋਂ ਪੰਜ ਤੋਂ ਛੇ ਪਿੰਡ ਜਿਹੜੇ ਨੇ ਹੋਰ ਨਾਲ ਲੱਗਦੇ ਨੇ।
ਹੂੰ ਠੀਕ ਹੈ।